ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਇਸ ਵਕਤ ਅਸੀਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤਲੁਜ ਦਰਿਆ ਆਪਣਾ ਕਹਿਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਭਰਪਾ ਰਿਹਾ ਹੈਗਾ। ਤਾਂ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ, ਇਹ ਪਿੰਡ ਧੀਰਾ ਘਾਰਾ, ਅੱਗੇ ਇਸ ਦੇ ਨਾਲ ਹੋਰ ਲੱਗਦੇ ਪਿੰਡ ਟੱਲੀ ਅਤੇ ਹੋਰ ਵੱਖ-ਵੱਖ ਜੋ ਪਿੰਡ ਹਨ। ਤਾਂ ਇਹ ਜਿਹੜਾ ਪੂਰਾ ਏਰੀਆ ਤੁਸੀਂ ਵੇਖ ਰਹੇ ਹੋ, ਕੋਈ ਦਰਿਆ ਨਹੀਂ ਹੈ, ਇਹ ਸਾਰਾ ਜਿਹੜਾ ਹੈ, ਇਹ ਰਸਤਾ ਸੀਗਾ, ਖੇਤ ਸੀਗਾ ਔਰ ਹੁਣ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਦਰਿਆ ਦਾ ਰੂਪ ਜਿਹੜਾ ਹੈ ਰਸਤਾ ਲੈ ਚੁੱਕਿਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਜੇ ਜਾਣਾ ਹੋਵੇ ਤਾਂ ਉਹ ਇੱਕ ਕਿਸ਼ਤੀ ਦੇ ਜ਼ਰੀਏ ਤੁਸੀਂ ਜਿਹੜਾ ਹੈ ਆ ਜਾ ਸਕਦੇ ਹੋ, ਹੋਰ ਕੋਈ ਜਿਹੜਾ ਤੁਹਾਡੇ ਕੋਲ ਰਸਤਾ ਜਿਹੜਾ ਨਹੀਂ ਬਚਦਾ। ਤਾਂ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਇੰਤਜ਼ਾਮਾਤ ਨੇ ਉਹ ਪੂਰੇ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈਗੀ ਹੈ ਕਿ ਲੋਕਾਂ ਨੂੰ ਘਰਾਂ ਦੇ ਵਿੱਚੋਂ ਅਗਰ ਬਾਹਰ ਕੱਢਣਾ ਹੈਗਾ ਤਾਂ ਉਸ ਦੇ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਜਿਹੜਾ ਤਿਆਰ ਹੈਗਾ। ਤਾਂ ਜਿਹੜਾ ਹੁਣ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇੰਤਜ਼ਾਮਾਤ ਪੂਰੇ ਕਰਨ ਦੀ ਗੱਲ ਆਖੀ ਗਈ ਹੈ, ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ NDRF ਦੀਆਂ ਟੀਮਾਂ, ਆਰਮੀ ਅਤੇ BSF ਦੀ ਜਿਹੜੀ ਮਦਦ ਹੈ ਉਹ ਲਿੱਤੀ ਗਈ ਹੈਗੀ ਆ। ਤਾਂ ਹੁਣ ਜਿਹੜਾ ਇਹ ਮੋਰਚਾ ਹੈਗਾ, ਇਹ ਆਰਮੀ ਅਤੇ BSF ਅਤੇ NDRF ਨੇ ਅਲੱਗ-ਅਲੱਗ ਜਿਹੜੀਆਂ ਟੁਕੜੀਆਂ ਬਣਾ ਕੇ ਸਾਂਭ ਲਿੱਤਾ ਹੈਗਾ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਣ ਦੀ ਜ਼ਿੰਮੇਵਾਰੀ ਜਿਹੜੀ ਹੈ ਲਈ ਹੈਗੀ ਹੈ। ਤਾਂ ਇੱਥੋਂ ਜਿਹੜੀ ਅਗਰ ਕਿਸੇ ਨੂੰ ਰੈਸਕਿਊ ਕਰਕੇ ਲੈ ਕੇ ਆਣਾ ਤਾਂ ਸਾਰਿਆਂ ਨਾਲੋਂ ਪਹਿਲਾਂ ਬੋਟ ਦੇ ਜ਼ਰੀਏ ਉਹ ਇੱਥੋਂ ਜਾਂਦੇ ਹਨ ਅਤੇ ਉਹਨਾਂ ਲੋਕਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਉਂਦੇ ਹਨ। ਲੇਕਿਨ ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਖਾਣਾ ਮੁਹੱਈਆ ਕਰਵਾਉਣਾ ਤਾਂ ਵੱਖ-ਵੱਖ ਸੰਸਥਾਵਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਇੰਤਜ਼ਾਮਾਤ ਪੂਰੇ ਕੀਤੇ ਗਏ ਹਨ। ਲੇਕਿਨ ਲੋਕਾਂ ਦੀ ਜਿਹੜੀ ਵੱਡੀ ਪਰੇਸ਼ਾਨੀ ਹੈਗੀ ਹੈ, ਕਿਉਂਕਿ ਜਦੋਂ ਘਰ ਦੇ ਵਿੱਚ ਪਾਣੀ ਚਲਾ ਜਾਂਦਾ ਹੈ ਤਾਂ ਲੋਕਾਂ ਦਾ ਘਰ ਛੱਡ ਕੇ ਬਾਹਰ ਆਣਾ ਉਹ ਵੀ ਸਾਰਿਆਂ ਨਾਲੋਂ ਵੱਡਾ ਜਿਹੜਾ ਮੁਸ਼ਕਲ ਹੁੰਦੀ ਹੈ। ਤਾਂ ਹੁਣ ਜਿਹੜਾ ਲੋਕ ਵੀ ਜਿਹੜੀ ਹੈ ਉਹ ਘਰ ਨਹੀਂ ਛੱਡ ਕੇ ਜਾ ਰਹੇ ਹੈਗੇ। ਤਾਂ ਇੱਥੇ ਸਾਡੇ ਨਾਲ ਕੁਝ ਲੋਕ ਨੇ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਹਾਂ ਕਿ ਕਦੋਂ ਇੱਥੇ ਜਿਹੜਾ ਪਾਣੀ ਆਇਆ ਔਰ ਹੁਣ ਕਿਸ ਤਰੀਕੇ ਦੇ ਜਿਹੜੇ ਹਾਲਾਤ ਹੈਗੇ ਹਨ, ਲੋਕ ਕੀ ਜਿਹੜੀ ਮੰਗ ਕਰ ਰਹੇ ਹੈਗੇ ਪ੍ਰਸ਼ਾਸਨ ਦੇ ਕੋਲੋਂ ਕਿ ਕਿੱਦਾਂ ਦੇ ਹਾਲਾਤ ਹੋਣੇ ਚਾਹੀਦੇ ਨੇ ਜਾਂ ਕੀ ਇੰਤਜ਼ਾਮਾਤ ਜਿਹੜੇ ਆ ਉਹ ਹੋਣੇ ਚਾਹੀਦੇ ਨੇ। ਸਰ, ਕਿਹੜਾ ਪਿੰਡ ਹੈਗਾ ਔਰ ਕਿੰਨੇ ਪਿੰਡ ਹੁਣ ਪ੍ਰਭਾਵਿਤ ਹੋਏ ਆ? ਪਾਣੀ ਕਿੰਨਾ ਕਿੰਨਾ ਕੁ ਜਿਹੜਾ ਇਹਨਾਂ ਜਗ੍ਹਾ ਦੇ ਉੱਤੇ ਪਿੰਡਾਂ 'ਚ ਆ ਗਿਆ ਜੀ?
ਪਾਣੀ ਤਕਰੀਬਨ ਵੀਰ ਜੀ ਕਿਤੇ 20 ਫੁੱਟ ਵੀ ਪਾਣੀ ਹੈਗਾ, 20 ਫੁੱਟ ਤੋਂ ਜ਼ਿਆਦਾ ਵੀ ਹੈਗਾ, ਕਿਤੇ ਘੱਟ ਵੀ ਹੈਗਾ। ਇਹ ਜਿਹੜਾ ਪਹਿਲੇ ਪਾਣੀ ਪਹਿਲਾਂ ਦਾ ਨਹੀਂ, ਪਰਸੋਂ ਦਾ ਕੁਝ ਜ਼ਿਆਦਾ ਛੱਡਣ ਕਰਕੇ ਪਾਣੀ ਜਿਹੜਾ ਆ ਗਿਆ। ਨਹੀਂ ਤਾਂ ਪਹਿਲਾਂ ਲੋਕੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਸੀ, ਜ਼ਮੀਨਾਂ ਤੇ ਭਰ ਗਈਆਂ ਸੀ ਪਰ ਘਰਾਂ ਦੇ ਵਿੱਚ ਬੈਠੇ ਸੀ। ਹੁਣ ਦਾ ਹਾਲਾਤ ਇਹ ਹੋ ਗਏ ਨੇ ਕਿ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਜਿਹੜੇ ਉਹਨਾਂ ਦੇ ਪਸ਼ੂ ਨੇ, ਉਹ ਪਸ਼ੂ ਵੀ ਉਹਨਾਂ ਨੂੰ ਕੁਛ ਚਾਰਾ ਨਹੀਂ ਮਿਲ ਰਿਹਾ ਕੁਛ ਵੀ। ਇੱਥੇ ਤਾਂ ਵੀਰ ਜੀ ਚਾਹੀਦਾ ਵੀ ਜਿਹੜਾ ਇਹਨਾਂ ਪਸ਼ੂਆਂ ਦਾ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜਾ ਹੈਗਾ ਰਾਸ਼ਨ ਦਿੱਤਾ ਜਾਵੇ, ਜੋ ਪਸ਼ੂ ਜਿਹੜੇ ਆਪਣਾ ਪਸ਼ੂਆਂ ਦਾ ਢਿੱਡ ਤਾਂ ਭਰਿਆ ਜਾ ਸਕੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਨੂੰ ਪ੍ਰਸ਼ਾਸਨ ਇਹਨਾਂ ਨੂੰ ਤੂੜੀ ਦਾ, ਚਾਰੇ ਦਾ ਅਰੇਂਜਮੈਂਟ ਕਰੇ ਅਤੇ ਲੋਕਾਂ ਤੇ ਜਿਹੜੇ ਹੈਗੇ ਨੇ ਕੈਂਪ, ਰਾਹਤ ਕੈਂਪ ਜਿਹੜੇ ਚਾਹੀਦੇ ਨੇ, ਮੈਡੀਕਲ ਸਹੂਲਤਾਂ ਚਾਹੀਦੀਆਂ ਨੇ, ਕਿਉਂਕਿ ਮੈਡੀਕਲ ਸਹੂਲਤਾਂ ਮਿਲਣ, ਕਿਉਂਕਿ ਹੁਣ ਜਿਹੜੇ ਚੀਜ਼ਾਂ ਮਰਨੀਆਂ ਨੇ, ਉਹ ਜਦੋਂ ਪਾਣੀ ਸੁੱਕੇਗਾ ਉਹਦੇ ਨਾਲ ਬਹੁਤ ਅਸਰ ਹੋਵੇਗਾ। ਇਸ ਕਰਕੇ ਮੈਡੀਕਲ ਸਹੂਲਤਾਂ ਦੀ ਬਹੁਤ ਜ਼ਰੂਰਤ ਹੈ ਇੱਥੇ।
ਹੁਣ ਜਿਹੜਾ ਮੋਰਚਾ ਹੈ ਉਹ ਕਿੰਨਾ ਕਿੰਨਾ ਵੱਲੋਂ ਸੰਭਾਲਿਆ ਗਿਆ, ਕਿਹੜੇ ਕਿਹੜੇ ਅਧਿਕਾਰੀ ਇੱਥੇ ਕੰਮ ਕਰ ਰਹੇ ਹੈਗੇ ਨੇ ਜੀ?
NDRF ਵੀ ਹੈਗੇ ਨੇ, BSF ਵੀ ਹੈਗੀ ਹੈ, ਦੂਜਾ ਤੇ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ। ਅੱਜ ਸਵੇਰੇ SSP ਸਾਹਿਬ ਵੀ ਆਏ ਸੀ ਤੇ ਇਹ ਸਾਰੇ ਮਤਲਬ ਵੀ ਅੱਜ ਸਵੇਰ ਦੇ NDRF
ਮਤਲਬ ਲੋਕ ਘਰਾਂ ਦੇ ਵਿੱਚੋਂ ਬਾਹਰ ਕੱਢੇ ਜਾ ਰਹੇ ਨੇ ਜੀ?
ਹਾਂ, ਉਹ ਕੱਢੇ ਜਾ ਰਹੇ। ਪਹਿਲਾਂ ਲੋਕੀ ਨਹੀਂ ਵੀਰ ਜੀ ਨਿਕਲ ਰਹੇ ਸੀ, ਪਹਿਲਾਂ ਲੋਕੀ ਕਹਿੰਦੇ ਵੀ ਚਲੋ ਕੋਈ ਨਹੀਂ, ਸਾਡਾ ਘਰ ਵਿੱਚ ਉਹ ਛੱਤਾਂ 'ਤੇ ਚੜ੍ਹੇ ਹੋਏ ਸੀ, ਪਰ ਹੁਣ ਪਾਣੀ ਇੰਨਾ ਜ਼ਿਆਦਾ ਹੋ ਗਿਆ ਵੀ ਤਾਂ ਕਰਕੇ ਹੁਣ ਛੱਤਾਂ ਤੋਂ ਵੀ ਉੱਤਰ ਕੇ ਵਾਪਸ ਆ ਰਹੇ, ਬਾਹਰ ਨਿਕਲ ਰਿਹਾ, ਕਿਉਂਕਿ ਛੱਤਾਂ ਤੱਕ ਪਾਣੀ ਪਹੁੰਚ ਰਿਹਾ।
ਕਿ ਲੋਕਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ ਕਿ ਪਾਣੀ ਆ ਰਿਹਾ, ਲੋਕ ਘਰਾਂ ਚੋਂ ਕਿਉਂ ਨਹੀਂ ਬਾਹਰ ਨਿਕਲ ਕੇ ਆਉਂਦੇ ਤੁਹਾਡੇ ਹਿਸਾਬ ਨਾਲ?
ਪਹਿਲਾਂ ਵੀਰ ਜੀ ਨਹੀਂ, ਇੰਨਾ ਨਹੀਂ ਹੈਗਾ ਵੀ ਪਾਣੀ ਪਹਿਲਾਂ ਛੋਟਾ ਹੀ ਸੀ, ਪਰ ਪਾਣੀ ਕੱਲ੍ਹ ਜ਼ਿਆਦਾ ਛੱਡਣ ਕਰਕੇ ਬਿਆਸ ਪਹਾੜਾਂ ਨਾਲ ਉੱਥੋਂ ਜਿਹੜਾ ਪਾਣੀ ਜ਼ਿਆਦਾ ਛੱਡਣ ਕਰਕੇ ਇੱਕਦਮ ਇੰਨੇ ਦਾ ਪਾਣੀ ਜਿਹੜਾ ਜ਼ਮੀਨਾਂ ਖਰਾਬ ਹੋ ਗਈਆਂ ਸੀ, ਘਰਾਂ ਦੇ ਪਾਣੀ ਨਹੀਂ ਸੀ ਹੈਗਾ, ਲੇਕਿਨ ਹੁਣ ਜਿਹੜਾ ਪਾਣੀ ਜ਼ਿਆਦਾ ਛੱਡਣ ਕਰਕੇ ਘਰਾਂ 'ਚ ਪਾਣੀ ਵੜ ਗਿਆ।
ਬਿਲਕੁਲ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦਾ ਕਿ ਇੱਕ ਜਿਹੜੀ Army ਦੀ ਬੋਟ ਹੈ ਉਹ ਲੋਕਾਂ ਨੂੰ ਰੈਸਕਿਊ ਕਰਕੇ ਜਿਹੜੀ ਹੈ ਵਾਪਸ ਲੈ ਕੇ ਆ ਰਹੀ ਹੈਗੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੀ ਬੋਟ ਹੈ ਉਸ ਦੇ ਵਿੱਚ ਲੋਕਾਂ ਨੂੰ ਜਿਹੜਾ ਰੈਸਕਿਊ ਕਰਕੇ ਪਿੰਡ ਦੇ ਵਿੱਚੋਂ ਇੱਧਰ ਲੈ ਕੇ ਆਇਆ ਜਾ ਰਿਹਾ ਹੈਗਾ। ਅੱਗੇ ਇੱਧਰ ਵੀ ਟੀਮਾਂ ਤਿਆਰ ਹਨ, ਉਹਨਾਂ ਲੋਕਾਂ ਨੂੰ ਜਿਹੜੇ ਰੈਸਕਿਊ ਕਰਕੇ ਲਿਆਂਦੇ ਗਏ ਨੇ। Army ਦੀਆਂ ਪੂਰੀਆਂ ਅਤੇ BSF ਦੀਆਂ ਸਾਰੀਆਂ ਟੀਮਾਂ ਜਿਹੜੀਆਂ ਇੱਥੇ ਮੁਸਤੈਦ ਹਨ। ਜਿੱਦਾਂ ਹੀ ਉਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਲੈ ਕੇ ਆਇਆ ਜਾਂਦਾ ਤਾਂ then ਇਹਨਾਂ ਨੂੰ ਅੱਗੋਂ ਜਿਹੜੀਆਂ ਉੱਚੀਆਂ ਥਾਵਾਂ ਦੇ ਉੱਤੇ ਭੇਜਿਆ ਜਾ ਰਿਹਾ ਹੈਗਾ। ਤਾਂ ਇਹ ਜਿਹੜਾ ਸਾਰਾ ਪੂਰਾ ਪਿੰਡ ਹਨ, ਸਾਰੇ ਦੇ ਸਾਰੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆ ਉਹ ਡੁੱਬ ਚੁੱਕੇ ਹੋਏ ਹਨ। ਲੋਕਾਂ ਦਾ ਜੀਣਾ ਜਿਹੜਾ ਕਾਫੀ ਮੁਸ਼ਕਲ ਹੋਇਆ ਪਿਆ। ਤਾਂ ਬੜੀਆਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਇਹਨਾਂ ਪਿੰਡ ਵਾਸੀਆਂ ਨੂੰ ਆ ਰਹੀਆਂ ਨੇ। 2023 ਦੀ ਜੇ ਗੱਲ ਕੀਤੀ ਜਾਵੇ, 2023 ਦੇ ਵਿੱਚ ਵੀ ਇਸੇ ਹੀ ਜਗ੍ਹਾ ਦੇ ਉੱਤੇ ਜਿਹੜੇ ਹੜ੍ਹ ਸੀਗੇ ਉਹ ਆਏ ਸਨ, ਉਦੋਂ ਵੀ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀਗਾ। ਤਾਂ ਜਿੱਥੇ ਲੋਕ ਇਹ ਵੀ ਮੰਗ ਕਰ ਰਹੇ ਹਨ ਕਿ ਲਗਾਤਾਰ ਜਿਹੜੇ ਐਸੇ ਹਾਲਾਤ ਬਣਦੇ ਹਨ ਤਾਂ ਉਹਨਾਂ ਨਾਲ ਲੋਕਾਂ ਨੂੰ ਜਿਹੜੀ ਆ ਬੜੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਤਾਂ ਘਰ ਜਿਹੜੇ ਪੂਰੀ ਤਰ੍ਹਾਂ ਘਿਰ ਜਾਂਦੇ ਹਨ ਅਤੇ ਉਹਨਾਂ ਘਰਾਂ ਦੀਆਂ ਜਿਹੜੀਆਂ ਦੀਵਾਰਾਂ ਹਨ ਅਤੇ ਜਾਂ ਛੱਤਾਂ ਹਨ ਉਹ ਕਮਜ਼ੋਰ ਹੋ ਜਾਂਦੀਆਂ ਹਨ ਪਾਣੀ ਦੇ ਕਰਕੇ, ਤਾਂ ਉਹਨਾਂ ਦਾ ਵੱਡਾ ਜਿਹੜਾ ਨੁਕਸਾਨ ਹੁੰਦਾ। ਤਾਂ ਉਹ ਕਿਤੇ ਨਾ ਕਿਤੇ ਲੋਕ ਜਿਹੜੇ ਆ ਸਰਕਾਰ ਦੇ ਕੋਲੋਂ ਵੀ ਇਸ ਦੀ ਭਰਪਾਈ ਦੀ ਜਿਹੜੀ ਮੰਗ ਹੈ ਉਹ ਵੀ ਕਰਦੇ ਨਜ਼ਰ ਆਉਂਦੇ ਹਨ। ਤਾਂ ਜਿਸ ਪਾਸੇ ਵੀ ਨਜ਼ਰ ਜਿਹੜੀ ਆ ਮਾਰੀ ਜਾਵੇ ਤਾਂ ਉਹ ਹਰ ਜਗ੍ਹਾ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਉਂਦਾ ਹੈਗਾ। ਤਾਂ ਹੁਣ ਵੱਡੇ ਪੱਧਰ ਦੇ ਉੱਤੇ ਜਿਹੜਾ Army ਬੁਲਾਈ ਗਈ ਹੈ ਕਿ ਇਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਰੈਸਕਿਊ ਕੀਤਾ ਜਾਵੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਦੂਸਰੇ ਪਾਸੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਅਮੂਮਨ ਜਿਹੜੇ ਆ ਪਸ਼ੂ ਵੀ ਹੁੰਦੇ ਹਨ, ਉਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਲੈ ਕੇ ਆਣਾ ਉਹ ਵੀ ਇੱਕ ਬੜੀ ਵੱਡੀ ਚੁਣੌਤੀ ਵਾਲੀ ਗੱਲ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਘਰਾਂ ਦੇ ਵਿੱਚੋਂ ਬਾਹਰ ਲੈ ਕੇ ਆਇਆ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜਿਹੜੀ ਬੋਟ ਆਈ ਹੈਗੀ ਆ, ਇਸ ਦੇ ਵਿੱਚ ਮਹਿਲਾਵਾਂ ਅਤੇ ਛੋਟੇ ਬੱਚੇ ਹਨ, ਜਿਨ੍ਹਾਂ ਨੂੰ ਜਿਹੜਾ ਪਿੰਡ ਦੇ ਵਿੱਚੋਂ ਕੱਢ ਕੇ Army ਦੇ ਜਿਹੜੇ ਜਵਾਨ ਹਨ ਉਹ ਲੈ ਕੇ ਆਏ ਹੈਗੇ ਨੇ। ਤਾਂ ਅੱਗੋਂ ਇਹਨਾਂ ਨੂੰ ਰਿਸੀਵ ਕਰਨ ਵਾਸਤੇ, ਅੱਗੋਂ ਇਹਨਾਂ ਦਾ ਜਿਹੜਾ ਫੜਨ ਵਾਸਤੇ Army ਦੇ ਹੀ ਅਤੇ ਹੋਰ ਜਿਹੜੇ ਜਵਾਨ ਖੜੇ ਹੋਏ ਨੇ। ਪਾਣੀ ਦੀ ਤੁਸੀਂ ਜਿਹੜਾ ਦੇਖ ਸਕਦੇ ਹੈਗੇ ਹੋ ਕਿ ਜਿਹੜੀ ਸਪੀਡ ਹੈ ਉਹ ਕਾਫੀ ਤੇਜ਼ ਹੈਗੀ ਆ। ਬੋਟ ਨੂੰ ਵੀ ਜਿਹੜਾ ਕਈ ਵਾਰੀ ਜਿਹੜਾ ਸੰਭਾਲਣ ਦੇ ਲਈ ਅਤੇ ਉਸ ਨੂੰ ਰੋਕਣ ਦੇ ਲਈ ਪੂਰੀ ਜਿਹੜੀ ਟੈਕਨੀਕ ਹੈ ਉਹ ਵਰਤਣੀ ਪੈਂਦੀ ਹੈ, ਕਿਉਂਕਿ ਇੱਕ ਜਗ੍ਹਾ ਕਈ ਵਾਰੀ ਪਾਣੀ ਜਿਹੜਾ ਨਹੀਂ ਬੋਟ ਰੁਕਦੀ, ਤਾਂ ਉਸ ਨੂੰ ਰੁਕਾਉਣ ਵਾਸਤੇ ਵੀ ਇੱਕ ਪੂਰੀ ਤਕਨੀਕ ਜਿਹੜੀ ਹੈ ਉਹ ਲਗਾਉਣੀ ਪੈਂਦੀ ਹੈ ਤਾਂ ਜੋ ਲੋਕਾਂ ਨੂੰ ਸੁਰੱਖਿਅਤ ਜਿਹੜਾ ਥੱਲੇ ਉਤਾਰਿਆ ਜਾਵੇ। ਤਾਂ ਦੇਖੋ ਹੁਣ ਪਹਿਲਾਂ ਬੋਟ ਨੂੰ ਜਿਹੜਾ ਘੁਮਾ ਕੇ ਉਸ ਜਗ੍ਹਾ ਦੇ ਉੱਤੇ ਲੈ ਕੇ ਆਇਆ ਜਾਏਗਾ, ਕਿਉਂਕਿ ਤਕਨੀਕ ਦੇ ਜ਼ਰੀਏ, ਕਿਉਂਕਿ ਪਾਣੀ ਜਿਹੜਾ ਉਹ ਜਿਹੜਾ ਬਹੁਤ ਤੇਜ਼ ਵਹਾਅ ਹੈਗਾ ਔਰ ਕਿਤੇ ਨਾ ਕਿਤੇ ਇਹਨਾਂ ਜ਼ਮੀਨਾਂ ਦੇ ਥੱਲੇ ਜਿਹੜੀ ਫਸਲ ਹੈਗੀ ਆ, ਬੋਟ ਜਦੋਂ ਜੇ ਪਾਣੀ ਘਟ ਜਾਂਦਾ ਤਾਂ ਉਸ ਜਗ੍ਹਾ ਦੇ ਉੱਤੇ ਆ ਕੇ ਫਸ ਵੀ ਜਾਂਦੀ ਹੈ। ਤਾਂ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਉਹ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤਾਂ ਹੁਣ ਵੇਖਣਾ ਹੋਵੇਗਾ ਕਿ ਕਦੋਂ ਇਹ ਇਹਨਾਂ ਦੀਆਂ ਮੁਸੀਬਤਾਂ ਜਿਹੜੀਆਂ ਘਟਣਗੀਆਂ ਅਤੇ ਇਹਨਾਂ ਦੀਆਂ ਪਰੇਸ਼ਾਨੀਆਂ ਘਟਣਗੀਆਂ, ਕਿਉਂਕਿ ਪਾਣੀ ਦਾ ਜੇ ਪੱਧਰ ਘਟੇਗਾ ਤਦ ਹੀ ਇਹਨਾਂ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਘਟ ਪਾਣਗੀਆਂ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲਹੋਤਰਾ, Punjab Tak.